ਸਮਾਂ ਸਭ ਤੋਂ ਬਲਵਾਨ ਹੈ। ਇਹ ਜਿਹੜੇ ਬੈਠੇ ਹੋਏ ਨੇ, ਇਹ ਕਿਸੇ ਵਕਤ ਰਾਜ ਭਾਗ ਦੇ ਮਾਲਕ ਹੁੰਦੇ ਸੀ, ਪਰੰਤੂ ਅੱਜ ਇਹਨਾਂ ਦੀ ਸਰਕਾਰ ਨਹੀਂ ਹੈ, ਤਾਂ ਇਹ ਧਰਨਿਆਂ ਦੇ ਉੱਪਰ ਅੱਜ ਆਪਣੇ ਹੱਕਾਂ ਵਾਸਤੇ, ਆਪਣੇ ਸਮਾਜ ਦੇ ਹੱਕਾਂ ਵਾਸਤੇ ਧਰਨਿਆਂ 'ਤੇ ਬੈਠੇ ਨੇ। ਪਰੰਤੂ ਜਦੋਂ ਇਹਨਾਂ ਦੀ ਸਰਕਾਰ ਹੁੰਦੀ ਸੀ, ਉਦੋਂ ਇਹ ਸਮਾਜ ਦੇ ਜੇਕਰ ਇਹ ਚੰਗੇ ਕੰਮ ਕੀਤੇ ਹੁੰਦੇ, ਜਿਨ੍ਹਾਂ ਦੀ ਅੱਜ ਇਹ ਮੰਗ ਕਰ ਰਹੇ ਨੇ, ਤੇ ਸ਼ਾਇਦ ਮੇਰੇ ਖਿਆਲ ਇਹ ਦਿਨ ਨਾ ਦੇਖਣੇ ਪੈਂਦੇ। ਸਮਾਂ ਸਭ ਤੋਂ ਬਲਵਾਨ ਹੈ। ਸਮੇਂ ਨੂੰ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ ਹੈ। ਕਦੇ ਦਾਦੇ ਦੀਆਂ, ਕਦੇ ਪੋਤੇ ਦੀਆਂ, ਇਹ ਕਿਸੇ ਨੇ ਉਂਝ ਹੀ ਨਹੀਂ ਕਹੀਆਂ ਹੋਈਆਂ ਨੇ। ਇਹ ਇਹਨਾਂ ਦਾ ਕੋਈ ਨਾ ਕੋਈ ਅਰਥ ਨਿਕਲਿਆ ਹੋਇਆ ਹੈ, ਤਾਂ ਹੀ ਕਹਿੰਦੇ ਨੇ। ਤਾਂ ਜਿਹੜੀ ਮੌਜੂਦਾ ਲੋਕ ਨੇ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਸਮੇਂ ਦੇ ਨਾਲ ਸਾਨੂੰ ਸਭ ਕੁਛ ਬਦਲਾ ਦਿੰਦਾ ਹੈ ਤੇ ਇਸ ਲਈ ਹਮੇਸ਼ਾ ਹੀ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਤਾਂ ਆਓ ਅੱਜ ਇਹਨਾਂ ਤੋਂ ਸੁਣਦੇ ਹਾਂ ਕਿ ਇਹ ਅੱਜ ਕੀ ਮੰਗ ਕਰ ਰਹੇ ਨੇ।
ਦੇਖੋ ਜੀ, ਗੱਲ ਇਹ ਹੈ, ਕਾਂਗਰਸ ਪਾਰਟੀ ਦੀ ਸਰਕਾਰ ਨੇ ਆਪਣੇ ਸਮੇਂ 'ਚ ਜਿਹੜੇ ਸੈਂਕੜੇ ਸਾਲਾਂ ਤੋਂ ਪਛੜੇ ਹੋਏ ਐਸਸੀ ਕੋਟੇ 'ਚ, ਜਿਵੇਂ ਭਾਵੇਂ ਗੰਦੀਲਾ ਹੋਇਆ, ਵਾਣਵੱਟ ਹੋਇਆ, ਸਿਰਕੀਬੰਦ ਹੋਇਆ, ਬਾਜੀਗਰ ਹੋਇਆ, ਸੈਂਸੀ ਹੋਏ, ਇਹ 12-13 ਜਾਤਾਂ ਨੇ ਜਿਨ੍ਹਾਂ ਦੇ ਬੜਾ ਪਛੜਿਆ ਹੋਇਆ, ਸੈਂਕੜੇ ਸਾਲਾਂ ਤੋਂ ਪਛੜੇ ਹੋਏ ਸੀਗੇ ਔਰ ਪੜ੍ਹਾਈ 'ਚ ਵੀ ਪਿੱਛੇ ਸੀਗੇ, ਬੜੀ ਦੇਰ ਬਾਅਦ ਪੜ੍ਹਾਈ ਕਰਨ ਲੱਗੇ ਨੇ। ਉਸ ਨੂੰ ਮੁੱਖ ਰੱਖਦਿਆਂ ਹੋਇਆਂ ਕਾਂਗਰਸ ਦੇ ਚੀਫ ਮਿਨਿਸਟਰ ਨੇ 2020 ਦੇ ਵਿੱਚ ਇਹ ਵੱਖਰਾ ਦੋ ਕੋਟਾ ਜਿਹੜਾ ਲਾਗੂ ਕੀਤਾ ਸੀ। ਮੇਰੇ ਕੋਲ ਮਹਿਕਮਾ ਸੀ ਔਰ ਉਹ ਕੋਟਾ ਮੈਨੂੰ ਪਤਾ ਲੱਗਿਆ ਹੈ ਕਿ ਆਹ ਧਰਨਾ ਲੱਗਿਆ ਹੋਇਆ ਸਾਰੀਆਂ ਕਮਿਊਨਿਟੀਆਂ ਦੇ, ਭਾਵੇਂ ਉਹ ਸੈਂਸੀ ਨੇ, ਬਾਜੀਗਰ ਨੇ, ਗੰਦੀਲੇ ਨੇ, ਆਪਣਾ ਸਿਰਕੀਬੰਦ ਨੇ, ਬੌਰੀਆ ਹੈ, ਸਾਰੇ ਲੋਕ ਲੱਗ ਕੇ ਬੈਠੇ ਨੇ। ਔਰ ਮੈਂ ਸਮਝਦਾ ਕਿ ਇਸ ਕੋਟੇ ਨੂੰ ਬੰਦ ਨਹੀਂ ਸੀ ਕਰਨਾ ਚਾਹੀਦਾ। ਪੰਜਾਬ ਸਰਕਾਰ ਨੂੰ ਤੁਰੰਤ ਉਹ ਚਿੱਠੀ ਵਾਪਸ ਲੈਣੀ ਚਾਹੀਦੀ ਹੈ ਜਿਹੜੀ ਇਹਨਾਂ ਨੂੰ ਰਾਹਤ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਰਾਹਤ ਦਿੱਤੀ ਸੀ, ਉਹਨੂੰ ਤੁਰੰਤ ਲਾਗੂ ਕਰਨਾ ਚਾਹੀਦਾ ਹੈ ਔਰ ਉਹ ਚਿੱਠੀ ਜਿਹੜੀ ਇਹਨਾਂ ਨੇ ਰੋਕ ਦੀ ਲਾਈ ਹੈ, ਉਹ ਵਾਪਸ ਲੈਣੀ ਚਾਹੀਦੀ।